ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ ਚਾਰ ਪੁਆਇੰਟ ਛੇ। ਹੇਠਾਂ ਦਿੱਤੀਆਂ ਭਿੰਨਾਂ ਵਿੱਚੋਂ ਵੱਡੀ ਭਿੰਨ ਦੱਸੋ। ਜਦੋਂ ਭਿੰਨਾਂ ਦੇ ਅੰਸ਼ ਬਰਾਬਰ ਹੋਣ ਤਾਂ ਸਭ ਤੋਂ ਛੋਟੇ ਹਰ ਵਾਲੀ ਭਿੰਨ ਸਭ ਤੋਂ ਵੱਡੀ ਹੁੰਦੀ ਹੈ। ਭਿੰਨ ਦੋ ਬਟਾ ਪੰਜ ਅਤੇ ਦੋ ਬਟਾ ਤਿੰਨ ਵਿੱਚ ਅੰਸ਼ ਬਰਾਬਰ ਹਨ ਅਤੇ ਹਰ ਤਿੰਨ ਛੋਟਾ ਹੈ, ਇਸ ਲਈ ਭਿੰਨ ਦੋ ਬਟਾ ਤਿੰਨ ਵੱਡੀ ਭਿੰਨ ਹੈ। ਦਿੱਤੀਆਂ ਭਿੰਨਾਂ ਸੱਤ ਬਟਾ ਨੌ ਅਤੇ ਸੱਤ ਬਟਾ ਬਾਰਾਂ ਵਿੱਚ ਅੰਸ਼ ਬਰਾਬਰ ਹੈ, ਹਰ ਨੌ ਛੋਟਾ ਹੈ, ਇਸ ਲਈ ਭਿੰਨ ਸੱਤ ਬਟਾ ਨੌ ਵੱਡੀ ਭਿੰਨ ਹੈ। ਭਿੰਨਾਂ ਇੱਕ ਬਟਾ ਅੱਠ ਅਤੇ ਇੱਕ ਬਟਾ ਚਾਰ ਵਿੱਚ ਅੰਸ਼ ਬਰਾਬਰ ਹੈ, ਹਰ ਚਾਰ ਛੋਟਾ ਹੈ, ਇਸ ਲਈ ਭਿੰਨ ਇੱਕ ਬਟਾ ਚਾਰ ਵੱਡੀ ਭਿੰਨ ਹੈ। ਭਿੰਨ ਚਾਰ ਬਟਾ ਛੇ ਅਤੇ ਚਾਰ ਬਟਾ ਅੱਠ ਵਿੱਚ ਅੰਸ਼ ਬਰਾਬਰ ਹੈ, ਹਰ ਛੇ ਛੋਟਾ ਹੈ, ਇਸ ਲਈ ਭਿੰਨ ਚਾਰ ਬਟਾ ਛੇ ਵੱਡੀ ਭਿੰਨ ਹੈ। ਦਿੱਤੀਆਂ ਭਿੰਨਾਂ ਤਿੰਨ ਬਟਾ ਸੱਤ ਅਤੇ ਤਿੰਨ ਬਟਾ ਗਿਆਰਾਂ ਵਿੱਚ ਅੰਸ਼ ਬਰਾਬਰ ਹੈ, ਹਰ ਸੱਤ ਛੋਟਾ ਹੈ, ਇਸ ਲਈ ਭਿੰਨ ਤਿੰਨ ਬਟਾ ਸੱਤ ਵੱਡੀ ਭਿੰਨ ਹੈ। ਜੇਕਰ ਦੋ ਭਿੰਨਾਂ ਦੇ ਹਰ ਬਰਾਬਰ ਹੋਣ ਤਾਂ ਵੱਡੇ ਅੰਸ਼ ਵਾਲੀ ਭਿੰਨ ਵੱਡੀ ਹੁੰਦੀ ਹੈ ਅਤੇ ਛੋਟੇ ਅੰਸ਼ ਵਾਲੀ ਭਿੰਨ ਛੋਟੀ ਹੁੰਦੀ ਹੈ। ਦਿੱਤੀਆਂ ਭਿੰਨਾਂ ਸੱਤ ਬਟਾ ਨੌ ਅਤੇ ਚਾਰ ਬਟਾ ਨੌ ਵਿੱਚ ਹਰ ਬਰਾਬਰ ਹੈ, ਅੰਸ਼ ਸੱਤ ਵੱਡਾ ਹੈ, ਇਸ ਲਈ ਸੱਤ ਬਟਾ ਨੌ ਭਿੰਨ ਵੱਡੀ ਭਿੰਨ ਹੈ। ਭਿੰਨਾਂ ਤਿੰਨ ਬਟਾ ਚਾਰ ਅਤੇ ਇੱਕ ਬਟਾ ਚਾਰ ਵਿੱਚ ਹਰ ਬਰਾਬਰ ਹੈ, ਅੰਸ਼ ਤਿੰਨ ਵੱਡਾ ਹੈ, ਇਸ ਲਈ ਭਿੰਨ ਤਿੰਨ ਬਟਾ ਚਾਰ ਵੱਡੀ ਭਿੰਨ ਹੈ।
ਭਿੰਨਾਂ ਪੰਜ ਬਟਾ ਅੱਠ ਅਤੇ ਸੱਤ ਬਟਾ ਅੱਠ ਵਿੱਚ ਹਰ ਬਰਾਬਰ ਹੈ। ਅੰਸ਼ ਸੱਤ ਵੱਡਾ ਹੈ, ਇਸ ਲਈ ਭਿੰਨ ਸੱਤ ਬਟਾ ਅੱਠ ਵੱਡੀ ਭਿੰਨ ਹੈ। ਹੇਠਾਂ ਦਿੱਤੀਆਂ ਭਿੰਨਾਂ ਵਿੱਚੋਂ ਛੋਟੀ ਭਿੰਨ ਦੱਸੋ। ਜਦੋਂ ਭਿੰਨਾਂ ਦੇ ਅੰਸ਼ ਬਰਾਬਰ ਹੋਣ ਤਾਂ ਸਭ ਤੋਂ ਵੱਡੇ ਹਰ ਵਾਲੀ ਭਿੰਨ ਸਭ ਤੋਂ ਛੋਟੀ ਹੁੰਦੀ ਹੈ। ਭਿੰਨ ਤਿੰਨ ਬਟਾ ਪੰਜ ਅਤੇ ਤਿੰਨ ਬਟਾ ਚਾਰ ਵਿੱਚ ਅੰਸ਼ ਬਰਾਬਰ ਹੈ, ਪਰ ਹਰ ਪੰਜ ਵੱਡਾ ਹੈ, ਇਸ ਲਈ ਭਿੰਨ ਤਿੰਨ ਬਟਾ ਪੰਜ ਛੋਟੀ ਭਿੰਨ ਹੈ। ਭਿੰਨਾਂ ਪੰਜ ਬਟਾ ਅੱਠ ਅਤੇ ਪੰਜ ਬਟਾ ਬਾਰਾਂ ਵਿੱਚ ਅੰਸ਼ ਬਰਾਬਰ ਹੈ, ਪਰ ਹਰ ਬਾਰਾਂ ਵੱਡਾ ਹੈ, ਇਸ ਲਈ ਭਿੰਨ ਪੰਜ ਬਟਾ ਬਾਰਾਂ ਛੋਟੀ ਭਿੰਨ ਹੈ। ਜਦੋਂ ਦੋ ਭਿੰਨਾਂ ਦੇ ਹਰ ਬਰਾਬਰ ਹੋਣ ਤਾਂ ਵੱਡੇ ਅੰਸ਼ ਵਾਲੀ ਭਿੰਨ ਵੱਡੀ ਹੁੰਦੀ ਹੈ ਅਤੇ ਛੋਟੇ ਅੰਸ਼ ਵਾਲੀ ਭਿੰਨ ਛੋਟੀ ਹੁੰਦੀ ਹੈ। ਭਿੰਨ ਸੱਤ ਬਟਾ ਨੌ ਅਤੇ ਚਾਰ ਬਟਾ ਨੌ ਵਿੱਚ ਹਰ ਬਰਾਬਰ ਹੈ। ਅੰਸ਼ ਚਾਰ ਛੋਟਾ ਹੈ, ਇਸ ਲਈ ਭਿੰਨ ਚਾਰ ਬਟਾ ਨੌ ਛੋਟੀ ਭਿੰਨ ਹੈ। ਭਿੰਨਾਂ ਤਿੰਨ ਬਟਾ ਛੇ ਅਤੇ ਤਿੰਨ ਬਟਾ ਅੱਠ ਵਿੱਚ ਅੰਸ਼ ਬਰਾਬਰ ਹੈ। ਹਰ ਅੱਠ ਛੋਟਾ ਹੈ, ਇਸ ਲਈ ਭਿੰਨ ਤਿੰਨ ਬਟਾ ਅੱਠ ਛੋਟੀ ਭਿੰਨ ਹੈ। ਭਿੰਨਾਂ ਪੰਜ ਬਟਾ ਸੱਤ ਅਤੇ ਪੰਜ ਬਟਾ ਗਿਆਰਾਂ ਵਿੱਚ ਅੰਸ਼ ਪੰਜ ਬਰਾਬਰ ਹੈ। ਹਰ ਗਿਆਰਾਂ ਵੱਡਾ ਹੈ, ਇਸ ਲਈ ਭਿੰਨ ਪੰਜ ਬਟਾ ਗਿਆਰਾਂ ਛੋਟੀ ਭਿੰਨ ਹੈ। ਭਿੰਨਾਂ ਅੱਠ ਬਟਾ ਬਾਰਾਂ ਅਤੇ ਪੰਜ ਬਟਾ ਬਾਰਾਂ ਵਿੱਚ ਹਰ ਬਰਾਬਰ ਹੈ। ਅੰਸ਼ ਪੰਜ ਛੋਟਾ ਹੈ, ਇਸ ਲਈ ਪੰਜ ਬਟਾ ਬਾਰਾਂ ਛੋਟੀ ਭਿੰਨ ਹੈ। ਭਿੰਨਾਂ ਨੌ ਬਟਾ ਚਾਰ ਅਤੇ ਸੱਤ ਬਟਾ ਚਾਰ ਵਿੱਚ ਹਰ ਬਰਾਬਰ ਹੈ। ਅੰਸ਼ ਸੱਤ ਛੋਟਾ ਹੈ, ਇਸ ਲਈ ਇਹਨਾਂ ਵਿੱਚੋਂ ਛੋਟੀ ਭਿੰਨ ਸੱਤ ਬਟਾ ਚਾਰ ਹੈ। ਦਿੱਤੀਆਂ ਭਿੰਨਾਂ ਨੌ ਬਟਾ ਅੱਠ ਅਤੇ ਸੱਤ ਬਟਾ ਅੱਠ ਵਿੱਚ ਹਰ ਬਰਾਬਰ ਹੈ। ਅੰਸ਼ ਸੱਤ ਛੋਟਾ ਹੈ, ਇਸ ਲਈ ਇਹਨਾਂ ਵਿੱਚੋਂ ਛੋਟੀ ਭਿੰਨ ਸੱਤ ਬਟਾ ਅੱਠ ਹੈ।
ਹੇਠਾਂ ਦਿੱਤੇ ਭਿੰਨਾਂ ਦੇ ਸਮੂਹਾਂ ਨੂੰ ਵਧਦੇ ਕ੍ਰਮ ਵਿੱਚ ਲਿਖੋ। ਪਹਿਲੇ ਸਵਾਲ ਵਿੱਚ ਦਿੱਤੀਆਂ ਭਿੰਨਾਂ ਸੱਤ ਬਟਾ ਬਾਰਾਂ, ਚਾਰ ਬਟਾ ਬਾਰਾਂ, ਇੱਕ ਬਟਾ ਬਾਰਾਂ ਅਤੇ ਪੰਜ ਬਟਾ ਬਾਰਾਂ ਵਿੱਚ ਹਰ ਬਰਾਬਰ ਹੈ। ਵਧਦੇ ਕ੍ਰਮ ਵਿੱਚ ਲਿਖਣ ਲਈ ਛੋਟੀ ਭਿੰਨ ਤੋਂ ਵੱਡੀ ਭਿੰਨ ਵੱਲ ਲਿਖਦੇ ਹਾਂ। ਇਹਨਾਂ ਵਿੱਚੋਂ ਸਭ ਤੋਂ ਛੋਟੀ ਭਿੰਨ ਇੱਕ ਬਟਾ ਬਾਰਾਂ, ਉਸ ਤੋਂ ਵੱਡੀ ਭਿੰਨ ਚਾਰ ਬਟਾ ਬਾਰਾਂ, ਉਸ ਤੋਂ ਵੱਡੀ ਭਿੰਨ ਪੰਜ ਬਟਾ ਬਾਰਾਂ ਅਤੇ ਸਭ ਤੋਂ ਵੱਡੀ ਭਿੰਨ ਸੱਤ ਬਟਾ ਬਾਰਾਂ ਹੈ। ਦਿੱਤੀਆਂ ਭਿੰਨਾਂ ਪੰਜ ਬਟਾ ਬਾਰਾਂ, ਪੰਜ ਬਟਾ ਨੌ, ਪੰਜ ਬਟਾ ਸੱਤ ਅਤੇ ਪੰਜ ਬਟਾ ਚਾਰ ਵਿੱਚ ਅੰਸ਼ ਬਰਾਬਰ ਹੈ। ਇਹਨਾਂ ਵਿੱਚ ਸਭ ਤੋਂ ਛੋਟੀ ਭਿੰਨ ਪੰਜ ਬਟਾ ਬਾਰਾਂ, ਉਸ ਤੋਂ ਵੱਡੀ ਭਿੰਨ ਪੰਜ ਬਟਾ ਨੌ, ਉਸ ਤੋਂ ਵੱਡੀ ਭਿੰਨ ਪੰਜ ਬਟਾ ਸੱਤ ਅਤੇ ਸਭ ਤੋਂ ਵੱਡੀ ਭਿੰਨ ਪੰਜ ਬਟਾ ਚਾਰ ਹੈ। ਦਿੱਤੀਆਂ ਭਿੰਨਾਂ ਛੇ ਬਟਾ ਗਿਆਰਾਂ, ਚਾਰ ਬਟਾ ਗਿਆਰਾਂ, ਨੌ ਬਟਾ ਗਿਆਰਾਂ, ਤਿੰਨ ਬਟਾ ਗਿਆਰਾਂ ਵਿੱਚ ਸਭ ਤੋਂ ਛੋਟੀ ਭਿੰਨ ਤਿੰਨ ਬਟਾ ਗਿਆਰਾਂ, ਉਸ ਤੋਂ ਵੱਡੀ ਭਿੰਨ ਚਾਰ ਬਟਾ ਗਿਆਰਾਂ, ਉਸ ਤੋਂ ਵੱਡੀ ਭਿੰਨ ਛੇ ਬਟਾ ਗਿਆਰਾਂ ਅਤੇ ਸਭ ਤੋਂ ਵੱਡੀ ਭਿੰਨ ਨੌ ਬਟਾ ਗਿਆਰਾਂ ਹੈ। ਦਿੱਤੀਆਂ ਭਿੰਨਾਂ ਸੱਤ ਬਟਾ ਅੱਠ, ਸੱਤ ਬਟਾ ਬਾਰਾਂ, ਸੱਤ ਬਟਾ ਚਾਰ ਅਤੇ ਸੱਤ ਬਟਾ ਦੋ ਵਿੱਚ ਅੰਸ਼ ਬਰਾਬਰ ਹੈ। ਇਹਨਾਂ ਵਿੱਚ ਸਭ ਤੋਂ ਛੋਟੀ ਭਿੰਨ ਸੱਤ ਬਟਾ ਬਾਰਾਂ, ਉਸ ਤੋਂ ਵੱਡੀ ਭਿੰਨ ਸੱਤ ਬਟਾ ਅੱਠ, ਉਸ ਤੋਂ ਵੱਡੀ ਭਿੰਨ ਸੱਤ ਬਟਾ ਚਾਰ ਅਤੇ ਸਭ ਤੋਂ ਵੱਡੀ ਭਿੰਨ ਸੱਤ ਬਟਾ ਦੋ ਹੈ। ਉਪਰੋਕਤ ਸਵਾਲ ਵਿੱਚ ਦਿੱਤੀਆਂ ਭਿੰਨਾਂ ਬਾਰਾਂ ਬਟਾ ਪੰਦਰਾਂ, ਬਾਰਾਂ ਬਟਾ ਤੇਰਾਂ, ਬਾਰਾਂ ਬਟਾ ਸਤਾਰਾਂ ਅਤੇ ਬਾਰਾਂ ਬਟਾ ਦਸ ਵਿੱਚ ਅੰਸ਼ ਬਰਾਬਰ ਹੈ। ਇਹਨਾਂ ਵਿੱਚ ਸਭ ਤੋਂ ਛੋਟੀ ਭਿੰਨ ਬਾਰਾਂ ਬਟਾ ਸਤਾਰਾਂ, ਉਸ ਤੋਂ ਵੱਡੀ ਭਿੰਨ ਬਾਰਾਂ ਬਟਾ ਪੰਦਰਾਂ, ਉਸ ਤੋਂ ਵੱਡੀ ਭਿੰਨ ਬਾਰਾਂ ਬਟਾ ਤੇਰਾਂ ਅਤੇ ਸਭ ਤੋਂ ਵੱਡੀ ਭਿੰਨ ਬਾਰਾਂ ਬਟਾ ਦਸ ਹੈ।